ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਆਈ ਸੀ ਪ੍ਰੀਤੀ ਯਾਨੀ ਕਿ ਆਪਣੀ ਨਨਾਣ ਘਰ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਤੇ ਨਾਲ ਹੀ ਮੈਂ ਇੱਥੇ ਹੀ ਆਪਣੇ ਨਿਊ ਵਲੌਗ ਦੀ ਸ਼ੁਰੂਆਤ ਕਰ ਲਿੱਤੀ। ਹਨੀ ਫਤਿਹ ਦੋਨੋਂ ਸਕੂਲ ਗਏ ਸੀ ਤੇ ਮੈਂ ਇੱਧਰ ਜਰਾ ਕੰਮ ਆ ਗਈ, ਕਿਉਂਕਿ ਇੱਥੋਂ ਜ਼ਿਆਦਾ ਦੂਰ ਨਹੀਂ ਹੈ ਮੇਰਾ ਘਰ, ਵੀ ਬਿਲਕੁਲ ਚਾਰ ਕਦਮ 'ਤੇ ਹੀ ਹੈ ਸਾਡੇ ਦੋਨਾਂ ਦਾ ਘਰ। ਤੇ ਮੈਂ ਥੋੜ੍ਹਾ ਆਈ ਤੇ ਮੈਂ ਕਿਹਾ ਚੱਲ ਇੱਥੇ ਹੀ ਆਪਾਂ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ। ਤੇ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਹੋਰ ਵੀ ਅੱਗੇ ਅੱਗੇ ਆਪਾਂ ਹਨੀ ਫਤਿਹ ਦੇ ਕਾਰਨਾਮੇ ਦਿਖਾਵਾਂਗੇ, ਕੀ ਕੀ ਕਰਦੇ ਆ ਬੱਚੇ ਸਕੂਲੋਂ ਆ ਕੇ, ਕਿੱਦਾਂ ਆਪਾਂ ਹੋਰ ਵੀ ਕੰਮ ਆਪਣੇ ਨਿਬੇੜਦੇ ਆ ਘਰ ਦੇ।
ਇੱਥੇ ਪ੍ਰੀਤੀ ਚਾਹ ਬਣਾ ਕੇ ਲਿਆਈ ਸੀ ਅਤੇ ਅਸੀਂ ਦੋਨਾਂ ਨੇ ਬੈਠ ਕੇ ਆਰਾਮ ਨਾਲ ਚਾਹ ਪੀਤੀ ਅਤੇ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕੀਤੀਆਂ। ਫਿਰ ਉਸ ਤੋਂ ਬਾਅਦ ਮੈਂ ਘਰ ਚਲੀ ਗਈ। ਫਤਿਹ ਹੁਣੀ ਸਕੂਲੋਂ ਆ ਗਏ ਸੀਗੇ ਅਤੇ ਫਤਿਹ ਨਹਾ ਨੂਹ ਕੇ ਨਾ ਰੈਡੀ ਹੋ ਗਿਆ ਸੀ, ਕੱਪੜੇ ਚੇਂਜ ਕਰ ਲਏ ਸੀ। ਮੈਂ ਕਿਹਾ ਤਿਆਰ ਰਹਿਣਾ ਵੀ ਟਿਊਸ਼ਨ ਵੀ ਜਾਣਾ ਵਾ। ਅਤੇ ਫਿਰ ਉਹ ਦੁਕਾਨ 'ਤੇ ਗਿਆ ਇੱਕ ਵਾਰ, ਆਪਣੇ ਪਟਕਾ ਪੁਟਕਾ ਦੁਬਾਰਾ ਸਹੀ ਕਰ ਰਿਹਾ ਸੀ। ਇੱਥੇ ਮੈਂ ਨਾ ਦੁਪਹਿਰੇ ਹੀ ਮਸ਼ੀਨ ਲਗਾ ਲਈ ਸੀਗੀ, ਕਿਉਂਕਿ ਬੱਚੇ ਜਦੋਂ ਟਿਊਸ਼ਨ ਜਾਂਦੇ ਆ ਉਦੋਂ ਮੈਂ ਦੁਪਹਿਰੇ ਸੌਂਦੀ ਨਹੀਂ। ਜਿੱਦਣ ਇਹ ਛੁੱਟੀ ਕਰ ਲੈਂਦੇ ਨਾ, ਉੱਦਣ ਤਾਂ ਆਪਾਂ ਚਲੋ ਤਿੰਨੋਂ ਜਾਣੇ ਸੌ ਜਾਈਦਾ। ਅਤੇ ਅੱਜ ਤਾਂ ਮੈਂ ਸੌਣਾ ਹੀ ਨਹੀਂ ਸੀ। ਮੈਂ ਕਿਹਾ ਚੱਲ ਦੋ ਘੰਟੇ ਇਹਨਾਂ ਨੇ ਟਿਊਸ਼ਨ 'ਤੇ ਰਹਿਣਾ, ਜਦ ਤੱਕ ਮੈਂ ਕੱਪੜੇ ਧੋ ਲਾਂਗੀ, ਸ਼ਾਮ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਫਿਰ ਕੱਪੜਿਆਂ ਦੀ। ਫਿਰ ਮੈਂ ਮਸ਼ੀਨ ਹੀ ਲਗਾ ਲਈ ਸੀ ਅਤੇ ਦੁਪਹਿਰੇ ਫਿਰ ਨਾ ਆਪਾਂ ਮੈਗੀ ਬਣਾ ਲਿੱਤੀ ਤਿੰਨੋਂ ਜਾਣਿਆਂ ਨੇ। ਅਤੇ ਫਤਿਹ ਮੈਗੀ ਲੈ ਆਇਆ, ਕਹਿੰਦਾ ਮੰਮਾ ਅੱਜ ਮੈਗੀ ਖਾਣੀ ਹੈ, ਅਤੇ ਮੈਂ ਇਹਨਾਂ ਨੂੰ ਮੈਗੀ ਬਣਾ ਕੇ ਦਿੱਤੀ। ਮੈਗੀ ਬਿਲਕੁਲ ਸਿੰਪਲ ਬਣਾਈ ਸੀ ਮੈਂ, ਤੇ ਤੇਲ ਦਾ ਤੇਲ ਪਾ ਕੇ ਬਸ ਉਹਦੇ 'ਚ ਨਾ ਜੀਰੇ ਦਾ ਤੜਕਾ ਲਗਾਇਆ ਸੀਗਾ ਅਤੇ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸੀ, ਕਿਉਂਕਿ ਥੋੜ੍ਹਾ ਨਮਕ ਘੱਟ ਲੱਗਦਾ ਹੁੰਦਾ ਇੱਦਾਂ। ਅਤੇ ਆਹ ਦੇਖੋ ਜੀਰਾ ਪਾਇਆ, ਜੀਰਾ ਤੜਕ ਕੇ ਚੰਗੀ ਤਰ੍ਹਾਂ ਇਹਨੂੰ ਅਤੇ ਫਿਰ ਉਸ ਤੋਂ ਬਾਅਦ ਮੈਂ ਮੈਗੀ ਪਾ ਤੀ। ਇੱਦਾਂ ਵੀ ਵਧੀਆ ਲੱਗਦੀ ਆ ਮੈਗੀ ਬਣਾਉਣ 'ਚ ਨਾ, ਟੇਸਟੀ ਬਣਦੀ ਆ। ਹਨੀ ਫਤਿਹ ਵੈਸੇ ਇੱਦਾਂ ਹੀ ਖਾਂਦੇ, ਉਹ ਮਟਰ ਵਗੈਰਾ ਗੋਭੀ ਗਾਭੀ ਪਾ ਕੇ ਉਹ ਖਾਂਦੇ ਨਹੀਂ ਹੈਗੇ। ਅਤੇ ਮੈਂ ਤਾਂ ਚਲੋ ਖਾ ਹੀ ਲੈਂਦੀ ਹਾਂ, ਮੈਨੂੰ ਤਾਂ ਵਧੀਆ ਲੱਗਦੀ ਆ। ਪਰ ਮੈਂ ਜਦੋਂ ਦੇ ਇਹਨਾਂ ਨੇ ਮਨਾ ਕਰਤਾ ਬੱਚਿਆਂ ਨੇ, ਮੈਂ ਬਣਾਉਂਦੀ ਨਹੀਂ ਇੱਦਾਂ। ਹੁਣ ਇਹਨਾਂ ਨੂੰ ਇੱਦਾਂ ਹੀ ਬਣਾ ਕੇ ਦਿੰਦੀ ਹਾਂ ਔਰ ਇੱਦਾਂ ਵੀ ਵੈਸੇ ਵਧੀਆ ਹੀ ਲੱਗਦੀ ਆ। ਜਦ ਤੱਕ ਅਸੀਂ ਮੈਗੀ ਬਣਾ ਰਹੇ ਸੀ, ਇੱਕ ਪਾਸੇ ਮੈਂ ਮਸ਼ੀਨ ਲਗਾ ਲਈ ਸੀ। ਮੈਂ ਤਿੰਨ ਵਜੇ ਬੱਚਿਆਂ ਨੂੰ ਟਿਊਸ਼ਨ ਵੀ ਛੱਡਣ ਜਾਣਾ ਸੀ। ਅਤੇ ਲਓ ਮੈਗੀ ਤਾਂ ਬਿਲਕੁਲ ਹੁਣ ਸਾਡੀ ਰੈਡੀ ਹੋ ਗਈ ਆ। ਹੁਣ ਆਪਾਂ ਬੱਚਿਆਂ ਨੂੰ ਦੇਵਾਂਗੇ, ਬੱਚੇ ਖਾ ਕੇ ਫਿਰ ਉਸ ਤੋਂ ਬਾਅਦ ਟਿਊਸ਼ਨ ਜਾਣਗੇ, ਕਿਉਂਕਿ ਕੱਲ੍ਹ ਨੂੰ ਫ ਹਨੀ ਦਾ ਨਾ ਪੇਪਰ ਆ, ਫਸਟ ਪੇਪਰ ਇੰਗਲਿਸ਼ ਦਾ। ਉਹਨੂੰ ਬੜੀ ਟੈਨਸ਼ਨ ਹੋਈ ਪਈ ਆ ਅਤੇ ਉਹ ਕਹਿ ਰਹੀ ਸੀ ਮੰਮਾ ਮੈਨੂੰ ਛੱਡ ਆਓ। ਸ਼ਾਇਦ ਇੱਕ ਮੈਡਮ ਨਾ ਕਈ ਵਾਰੀ ਨਾ ਦੋ ਤੋਂ ਢਾਈ ਘੰਟੇ ਵੀ ਲਵਾ ਦਿੰਦੀ ਹੁੰਦੀ ਆ ਬੱਚਿਆਂ ਦੇ। ਇੱਥੇ ਦੇਖੋ ਮੈਂ ਨਾ ਇਹਨਾਂ ਨੂੰ ਨਾ ਮੈਗੀ ਦਿੱਤੀ, ਇਹਨਾਂ ਨੇ ਚੀਜ਼ ਬੋਲ ਲਿਆਂਦੇ ਹੁੰਦੇ ਲਿਆਂਦੇ ਸੀ ਅਤੇ ਚੀਜ਼ ਬੋਲ ਨਾ ਮੈਗੀ ਵਿੱਚ ਪਾ ਲਈ। ਅਤੇ ਆਹ ਪ੍ਰੀਤੀ ਦੀ ਕੁੜੀ ਉਹ ਵੀ ਆਈ ਹੋਈ ਸੀਗੀ ਅਤੇ ਉਹਨੇ ਵੀ ਇਹਨਾਂ ਨੂੰ ਦੇਖ ਕੇ ਨਾ ਅਤੇ ਆਪਣੀ ਮੈਗੀ 'ਚ ਚੀਜ਼ ਬੋਲ ਪਾ ਲਏ। ਇੱਥੇ ਮੈਂ ਮਸ਼ੀਨ ਲਗਾਉਣ ਦੀ ਤਿਆਰੀ ਵਿੱਚ ਸੀ, ਪਾਣੀ ਭਰਨਾ ਸੀ ਹੁਣ ਮੈਂ ਮਸ਼ੀਨ ਵਿੱਚ।
ਨਹੀਂ ਸੋਰੀ, ਕੱਪੜੇ ਤਾਂ ਸਾਰੇ ਆਪਣੇ ਧੁੱਪ ਗਏ ਸੀਗੇ। ਹਾਂ, ਧੁੱਪੇ ਹੋਏ ਕੱਪੜੇ ਇਹਨਾਂ ਨੂੰ ਨਿਤਾਰਨਾ ਸੀ, ਹੁਣ ਮੈਂ ਪਾਣੀ ਵਿੱਚੋਂ ਕੱਢਣਾ ਸੀ। ਮੈਂ ਬੱਚੇ ਛੱਡ ਆਈ ਸੀ ਟਿਊਸ਼ਨ 'ਤੇ, ਅਤੇ ਇੱਥੇ ਸਭ ਮੈਂ ਨਿਤਾਰ ਨਤੂਰ ਕੇ ਕੱਪੜੇ ਡਰੈਲ ਵੀ ਕਰ ਲਿੱਤੇ ਸੀ, ਸਪਿਨ ਹੋ ਗਏ ਸੀ ਸਾਰੇ ਕੱਪੜੇ। ਫਿਰ ਉਸ ਤੋਂ ਬਾਅਦ ਹਾਲੇ ਮੈਂ ਸੁੱਕਣੇ ਨਹੀਂ ਪਾਣੇ ਸੀ, ਕਿਉਂਕਿ ਹੁਣ ਦੇਖਣਾ ਸੀਗਾ, ਕਈ ਵਾਰੀ ਹੁਣ ਫਿਰ ਬਾਂਦਰ ਵੀ ਆ ਜਾਂਦੇ, ਕਿਉਂਕਿ ਮੈਂ ਫ ਹਨੀ ਫਤਿਹ ਹੁਣਾਂ ਨੂੰ ਲੈਣ ਜਾਣਾ ਸੀ, ਕਿਉਂਕਿ ਧਿਆਨ ਰੱਖਣਾ ਪੈਂਦਾ ਕੱਪੜਿਆਂ ਦਾ ਆਪਾਂ ਨੂੰ। ਅਤੇ ਜੇ ਨਾ ਵੀ ਪਾਵਾਂਗੀ ਤਾਂ ਇਹਨਾਂ ਨੂੰ ਸਵੇਰੇ ਪਾਵਾਂਗੀ, ਕਿਉਂਕਿ ਸਾਢੇ ਪੰਜ ਦਾ ਟਾਈਮ ਹੋ ਚੁੱਕਿਆ ਸੀਗਾ ਇੱਥੇ, ਅਤੇ ਸਵੇਰੇ ਸੁੱਕਣੇ ਪਾ ਦਾਂਗੇ ਆਪਾਂ। ਸਾਰੇ ਕੱਪੜੇ ਧੁੱਪ ਗਏ ਸੀ ਆ। ਇਸ ਵਾਰ ਤਾਂ ਇੱਕ ਹੀ ਚਾਦਰ ਸੀ ਬਸ ਧੋਣ ਵਾਲੀ, ਬਾਕੀ ਸਾਰਾ ਆਪਣਾ ਆਪਣੇ ਜਿਹੜੇ ਰੈਗੂਲਰ ਆਪਾਂ ਕੱਪੜੇ ਲੀੜੇ ਪਾਉਂਦੇ ਹਾਂ, ਬਸ ਉਹੀ ਸੀਗੇ, ਹਲਕੇ ਹੀ ਕੱਪੜੇ ਸੀਗੇ। ਉਹ ਜ਼ਿਆਦਾ ਇੰਨੇ ਗੰਦੇ ਵੀ ਨਹੀਂ ਹੁੰਦੇ, ਕਿਉਂਕਿ ਇੱਕ ਹੀ ਦਿਨ ਪਾਏ ਹੁੰਦੇ ਆ, ਪਸੀਨਾ ਹੁੰਦਾ ਬਸ ਉਹਨਾਂ 'ਚ। ਸਿਰਫ ਮੈਂ ਸਾਰੇ ਕੱਪੜਿਆਂ ਨੂੰ ਪੰਦਰਾਂ ਪੰਦਰਾਂ ਮਿੰਟ ਦਾ ਗੇੜਾ ਲਵਾਉਂਦੀ ਹਾਂ, ਮੈਂ ਜ਼ਿਆਦਾ ਨਹੀਂ ਲਗਵਾਉਂਦੀ। ਅਤੇ ਇੱਥੇ ਚਲੋ ਸਾਰੇ ਕੱਪੜੇ ਆਪਣੇ ਧੁੱਪ ਗਏ ਸੀਗੇ। ਇਸ ਤੋਂ ਬਾਅਦ ਮੈਂ ਹੋਰ ਵੀ ਕੰਮ ਕਰਨਾ ਸੀ। ਫਿਰ ਇਸ ਤੋਂ ਬਾਅਦ ਸਬਜ਼ੀ ਭਾਜੀ ਦੇ ਉਹਦੇ ਵਿੱਚ ਵੀ ਲੱਗਣਾ ਸੀ ਆਪਾਂ, ਹੈ ਨਾ, ਸ਼ਾਮ ਦੀ ਵੀ ਤਿਆਰੀ ਕਰਨੀ ਹੁੰਦੀ ਆ। ਸਵੇਰੇ ਬਣਾ ਲਓ ਦੁਪਹਿਰ ਦੀ ਟੈਨਸ਼ਨ, ਦੁਪਹਿਰੇ ਬਣਾ ਲਓ ਰਾਤ ਦੀ ਟੈਨਸ਼ਨ ਹੁੰਦੀ ਆ, ਹੈ ਨਾ। ਅਤੇ ਵੀ ਮਾਵਾਂ ਨੂੰ ਅਤੇ ਘਰ ਦੀ ਜਿਹੜੀ ਹਾਊਸ ਵਾਈਫ ਹੁੰਦੀ ਹੈ ਜਿਹੜੀਆਂ ਵੀ, ਮਤਲਬ ਸਾਰਿਆਂ ਨੂੰ ਇਹੀ ਟੈਨਸ਼ਨ ਰਹਿੰਦੀ ਹੈ। ਇੱਥੇ ਮੈਂ ਸਾਰਾ ਨਾ ਕੱਪੜੇ ਲੀੜੇ ਧੋ ਕੇ ਆ ਰੱਖ ਦਿੱਤੇ ਸੀ, ਮਸ਼ੀਨ ਨੂੰ ਸਾਈਡ 'ਤੇ ਕਰਤਾ ਸੀ, ਗੈਲਰੀ ਵਗੈਰਾ ਸਾਰੀ ਸਾਫ਼ ਸੂਫ ਕਰ ਦਿੱਤੀ ਸੀਗੀ ਮੈਂ। ਇੱਥੇ ਹੁਣ ਮੈਂ ਸੋਚ ਰਹੀ ਸੀ ਚਲੋ ਸੁੱਕਣੇ ਪਾ ਹੀ ਦਿੰਦੇ ਹਾਂ ਥੋੜ੍ਹੇ ਜਿਹੇ ਕੱਪੜੇ, ਹਾਲੇ ਬਹੁਤ ਟਾਈਮ ਹੈ, ਚਲੋ ਹੁਣ ਮੈਂ ਕਿਹੜਾ ਕਿਤੇ ਜਾਣਾ, ਧਿਆਨ ਰੱਖ ਲਾਂਗੇ। ਅਤੇ ਮੈਂ ਥੋੜ੍ਹੇ ਜਿਹੇ ਪਾ ਹੀ ਦਿੱਤੇ ਸੀ, ਥੋੜ੍ਹੀ ਹਵਾ ਲੱਗ ਗਈ ਸੀ। ਫਿਰ ਰਾਤ ਨੂੰ ਤਾਂ ਸਾਰੇ ਕੱਪੜੇ ਮੈਂ ਅੰਦਰ ਹੀ ਲੈ ਗਈ ਸੀਗੀ, ਕਿਉਂਕਿ ਮੈਂ ਰਾਤ ਨੂੰ ਬਾਹਰ ਨਹੀਂ ਛੱਡਦੀ ਕੱਪੜੇ, ਅਤੇ ਪਤਾ ਨਹੀਂ ਹੁੰਦਾ ਨਾ ਕੋਈ ਵੀ ਮੀਂਹ ਹਨੇਰੀ ਦਾ। ਇੱਥੇ ਫਟਾਫਟ ਮੈਂ ਸਾਰੇ ਆਪਣੇ ਕੱਪੜੇ ਸੁੱਕਣੇ ਪਾ ਦਿੱਤੇ ਸੀਗੇ। ਛੋਟੇ ਮੋਟੇ ਜਿਹੜੇ ਕੱਪੜੇ ਹੁੰਦੇ ਮੈਂ ਅੰਦਰ ਵਾਲੀ ਤਾਰ 'ਤੇ ਪਾ ਦਿੰਦੀ ਹਾਂ, ਜਿਵੇਂ ਫਤਿਹ ਦੇ ਪਟਕੇ ਹੋ ਗਏ, ਛੋਟੇ ਛੋਟੇ ਬਨੈਣਾ ਬਨੂਨਾ ਹੋ ਗਈਆਂ ਫਤਿਹ ਦੀਆਂ, ਹਨੀ ਦੀਆਂ, ਅਤੇ ਆਪਾਂ ਨਾ ਇੱਧਰ ਹੀ ਪਾ ਪਾ ਦਈ ਦੀਆਂ। ਵੈਸੇ ਨਾ ਜੇ ਟਾਈਮ ਨਾਲ ਕੱਪੜੇ ਲੀੜੇ ਧੁੱਪ ਜਾਣ ਨਾ, ਕੋਈ ਟੈਨਸ਼ਨ ਨਹੀਂ ਹੁੰਦੀ। ਸ਼ਾਮ ਨੂੰ ਜੇ ਭਿਉਂਏ ਹੁੰਦੇ ਆ ਨਾ, ਫਿਰ ਹੁੰਦਾ ਹੀ ਆ ਬੰਦੇ ਨੂੰ ਬਈ ਮੈਂ ਉੱਧਰੋਂ ਰੋਟੀ ਪਾਣੀ ਦਾ ਕੰਮ ਕਰਨਾ, ਉੱਧਰੋਂ ਪਾਣੀ ਭਰਨਾ, ਉੱਧਰੋਂ ਕੱਪੜੇ ਧੋਣੇ ਆ, ਵੀ ਹੈ ਨਾ, ਇੱਦਾਂ ਹੋ ਹੀ ਜਾਂਦਾ, ਕੰਮ ਇਕੱਠਾ ਜ਼ਿਆਦਾ ਹੋ ਜਾਂਦਾ। ਸਗੋਂ ਫਿਰ ਹੁਣ ਤਾਂ ਮੈਂ ਜ਼ਿਆਦਾ ਹੀ ਪਹਿਲਾਂ ਫਰੀ ਹੋਇਆ ਕਰਨਾ, ਕਿਉਂਕਿ ਜਿੰਨਾ ਚਿਰ ਬੱਚਿਆਂ ਦੇ ਪੇਪਰ ਚੱਲਦੇ ਆ ਨਾ, ਇਹਨਾਂ 'ਤੇ ਵੀ ਧਿਆਨ ਦੇਣਾ ਪੈਂਦਾ। ਫਿਰ ਇਹ ਮੈਨੂੰ ਬੁਲਾਉਂਦੇ ਆ, ਫੋਨ ਵੀ ਮੰਗਦੇ, ਇਹਨਾਂ ਨੂੰ ਫੋਨ ਵੀ ਚਾਹੀਦਾ ਹੁੰਦਾ, ਕਿਉਂਕਿ ਇਹਨਾਂ ਦੇ ਗਰੁੱਪ 'ਚ ਨਾ ਕੰਮ ਆਉਂਦਾ। ਇਸ ਕਰਕੇ ਮੈਂ ਫਲੀਆਂ ਮੈਂ ਬਣਾ ਰਹੀ ਸੀ। ਇਹ ਫਲੀਆਂ ਮੈਂ ਪਹਿਲੀ ਵਾਰ ਬਣਾ ਰਹੀ ਹਾਂ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਮੈਂ ਨਾਮ ਭੁੱਲ ਗਈ ਇਹਦਾ। ਅਤੇ ਇਹ ਮੈਂ ਪਹਿਲੀ ਵਾਰ ਬਣਾ ਰਹੀ ਸੀ, lobia, ਹਾਂ lobia. ਅਤੇ ਆਹ ਦੇਖੋ, ਆਹ ਕੀ ਹੁਣ ਮੈਂ ਬਣਾਉਣ ਲੱਗੀ ਹਾਂ, ਕਿੱਦਾਂ ਦੀ ਬਣਦੀ ਹੈ ਦੱਸਾਂਗੀ ਤੁਹਾਨੂੰ। ਪਰ ਮੈਂ ਦੂਸਰੀ ਇੱਕ ਗਵਾਰੇ ਦੀ ਫਲੀਆਂ ਹੁੰਦੀਆਂ, ਉਹ ਬਣਾਉਂਦੀ ਹੁੰਦੀ ਹਾਂ।
ਉਹ ਬਹੁਤ ਟੇਸਟੀ ਬਣਦੀਆਂ। ਅਤੇ ਇਹ ਦੇਖੋ ਕਿਵੇਂ ਬਣਦੀਆਂ। ਇਹਨਾਂ ਨੂੰ ਮੈਂ ਧੋ ਲਿਆ ਸੀਗਾ, ਥੋੜ੍ਹਾ ਨੁੱਚੜਨੀਆਂ ਰੱਖਤੀਆਂ ਸੀ। ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟਾਂਗੇ। ਅਤੇ ਹਨੀ ਦੇ ਪਾਪਾ ਵੀ ਆ ਗਏ ਸੀ, ਕਹਿ ਰਹੇ ਸੀ ਇਹ ਕਿਹੜੀਆਂ ਫਲੀਆਂ ਲੈ ਕੇ ਆਈ? ਮੈਂ ਕਿਹਾ ਵੀ ਪਹਿਲੀ ਵਾਰ ਲੈ ਕੇ ਆਈ ਹਾਂ, ਵੀ ਬਣਾ ਕੇ ਦੇਖਦੇ ਹਾਂ ਕਿੱਦਾਂ ਦੀ ਬਣਦੀਆਂ ਹੈ ਨਾ। ਦੋ ਤਿੰਨ ਆਲੂ ਪਾ ਲਾਂਗੇ, ਚਲੋ ਆਪਣਾ ਸਰ ਜਾਏਗਾ ਰਾਤ ਦਾ, ਦਿਨੇ ਫਿਰ ਦੇਖਣਾ ਹੁੰਦਾ। ਹੁਣ ਦੇਖੋ ਮੈਂ ਰਾਤ ਦੀ ਰੋਟੀ ਸਬਜ਼ੀ ਬਣਾ ਰਹੀ, ਮੈਨੂੰ ਨਾ ਸਵੇਰ ਦੀ ਟੈਨਸ਼ਨ ਪੈ ਗਈ ਆ ਕਿ ਮੈਂ ਸਵੇਰੇ ਕੀ ਬਣਾਉਣਾ, ਬੱਚਿਆਂ ਨੂੰ ਲੰਚ ਵਿੱਚ ਕੀ ਦੇਣਾ, ਇਹ ਟੈਨਸ਼ਨ ਪੈ ਜਾਂਦੀ ਆ। ਐਡਵਾਂਸ ਥੋੜ੍ਹਾ ਸੋਚਣਾ ਪੈਂਦਾ, ਦਿਨੇ ਆਹ ਬਣਾ ਲਾਂਗੇ, ਰਾਤੀ ਆਹ ਬਣਾ ਲਾਂਗੇ, ਇੱਦਾਂ ਹੀ ਚੱਲਦਾ ਰਹਿੰਦਾ। ਫਟਾਫਟ ਮੈਂ ਆਹ ਕੀਤੀਆਂ ਸੀ, ਕਿੰਨੀਆਂ ਲੰਬੀਆਂ ਲੰਬੀਆਂ ਸੀਗੀਆਂ, ਇੱਕ ਇੱਕ ਦੋ ਦੋ ਤਾਂ ਮੇਰੇ ਕੋਲ ਕੀਤੀਆਂ ਵੀ ਨਹੀਂ ਜਾਣੀਆਂ ਸੀ। ਇਹ ਪਹਿਲਾਂ ਮੈਂ ਧੋ ਲਈਆਂ ਸੀ, ਫਿਰ ਇਹਨਾਂ ਨੂੰ ਸਾਈਡਾਂ ਤੋਂ ਵੀ ਅੱਗੋਂ ਪਿੱਛੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕੱਟਣਾ ਪੈਂਦਾ ਅਤੇ ਮੈਂ ਸਾਫ਼ ਕਰਕੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਰੱਖ ਲਿਆ ਸੀ। ਫਿਰ ਮੈਂ ਤਿੰਨ ਤਿੰਨ ਚਾਰ ਚਾਰ ਕਰਕੇ ਨਾ ਇਹਨਾਂ ਨੂੰ ਕੱਟ ਦਿੱਤਾ ਸੀ ਵੀ ਜਲਦੀ ਕੱਟੀਆਂ ਗਈਆਂ ਸੀਗੀਆਂ। ਮੈਂ ਕਿਹਾ ਇਕੱਲੀ ਕਿੱਥੇ ਲੱਗੀ ਰਹੂੰਗੀ ਇੱਕ ਇੱਕ ਦੋ ਦੋ ਇਹਨਾਂ ਨੂੰ ਫੜ ਕੇ। ਮੈਂ ਇੱਦਾਂ ਹੀ ਇਹਨਾਂ ਦਾ ਬੰਚ ਬਣਾ ਕੇ ਨਾ ਇੱਦਾਂ, ਅਤੇ ਫਿਰ ਉਸ ਤੋਂ ਬਾਅਦ ਮੈਂ ਇਕੱਠੀਆਂ ਜਿਹੀਆਂ ਇੱਦਾਂ ਕਰਕੇ ਨਾ ਅਤੇ ਮੈਂ ਕੱਟ ਦਿੱਤੀਆਂ ਸੀ ਫਟਾਫਟ। ਹੁਣ ਇਸ ਤੋਂ ਬਾਅਦ ਇਹਨੂੰ ਇਹਦੇ ਵਿੱਚ ਹਾਂ ਲਸਣ ਪਿਆਜ਼ ਸਾਰੇ ਦਾ ਮੈਂ ਤੜਕਾ ਲਗਾਇਆ ਸੀਗਾ ਅਤੇ ਵਧੀਆ ਹੀ ਮੈਨੂੰ ਤਾਂ ਲੱਗ ਰਹੀ ਸੀ ਸਬਜ਼ੀ ਇਹ ਵਾਲੀ। ਮੈਂ ਲਿਆਇਆ ਕਰਾਂਗੀ, ਬਣਾਇਆ ਕਰਾਂਗੀ, ਕਿਉਂਕਿ ਇਹ ਵੀ ਵਧੀਆ ਸਬਜ਼ੀ ਆ ਨਾ। ਮੈਨੂੰ ਕੱਲ੍ਹ ਸਮਝ ਹੀ ਨਹੀਂ ਉੱਦਣ ਆ ਰਿਹਾ ਸੀ ਜਿੱਦਣ ਮੈਂ ਗੋਭੀ ਲੈ ਰਹੀ ਸੀ। ਮੈਂ ਕਿਹਾ ਇੱਕ ਹੋਰ ਸਬਜ਼ੀ ਲੈਣੀ ਆ, ਅਤੇ ਭਾਈ ਕਹਿੰਦੇ ਆ ਵੀ ਆਹ ਫਲੀਆਂ ਲੈ ਜਾਓ ਲੋਬੀਏ ਦੀਆਂ, ਅਤੇ ਮੈਂ ਕਿਹਾ ਮੈਂ ਕਦੇ ਬਣਾਈਆਂ ਨਹੀਂ। ਕਹਿੰਦਾ ਨਹੀਂ, ਬਹੁਤ ਅੱਛੀ ਬਣਦੀ ਹੈ ਵੀ ਟੇਸਟੀ ਬਣਦੀ ਹੈ, ਇੱਦਾਂ ਮੈਨੂੰ ਕਹਿੰਦਾ। ਅਤੇ ਮੈਂ ਕਿਹਾ ਚਲੋ ਠੀਕ ਆ ਫਿਰ ਦੇ। ਮੈਂ ਲੈ ਆਈ ਸੀ, ਮੈਂ ਜ਼ਿਆਦਾ ਨਹੀਂ ਲੈ ਕੇ ਆਈ ਸੀ, ਮੈਂ ਅੱਧਾ ਕਿੱਲੋ ਹੀ ਲੈ ਕੇ ਆਈ ਸੀ, ਕਿਉਂਕਿ ਅੱਧਾ ਕਿੱਲੋ ਸਬਜ਼ੀ ਬਹੁਤ ਹੁੰਦੀ ਆ ਸਾਨੂੰ, ਅਤੇ ਬੰਦਾ ਨਾਲ ਦਹੀਂ ਦੁਹੀਂ ਲੈ ਲਵੇ ਹੈ ਨਾ। ਵੈਸੇ ਮੈਂ ਦਹੀਂ ਪਾਇਆ ਨਹੀਂ ਸੀ, ਰਾਤੀ ਬਣਾਇਆ ਨਹੀਂ ਸੀ, ਕਿਉਂਕਿ ਨਾ ਗਲਾ ਬਹੁਤ ਖਰਾਬ ਚੱਲ ਰਿਹਾ ਅੱਜ ਕੱਲ੍ਹ। ਸਵੇਰੇ ਉੱਠ ਕੇ ਤਾਂ ਗਲੇ 'ਚ ਆਵਾਜ਼ ਵੀ ਨਹੀਂ ਨਿਕਲਦੀ। ਜਿੱਦਾਂ ਗਰਮ ਪਾਣੀ ਲੈ ਕੇ ਨਾ ਅਤੇ ਆਪਾਂ ਨਾ ਉਹ ਗਰਾਰੇ ਵਗੈਰਾ ਕਰਨੇ ਨਾ, ਅਤੇ ਫਿਰ ਕਿਤੇ ਸਹੀ ਹੁੰਦਾ ਗਲਾ, ਅਤੇ ਚਾਹ ਪੀਂਦੇ ਹਾਂ ਉਦੋਂ। ਅਤੇ ਇੱਥੇ ਹਨੀ ਆਪਣੀ ਭੂਆ ਘਰੇ ਗਈ ਸੀ ਅਤੇ ਆ ਗਈ ਸੀ ਹਨੀ। ਅਤੇ ਇੱਥੇ ਮੈਂ ਉਨਾ ਚਿਰ ਆਲੂ ਉਲੂ ਕੱਟ ਕੇ ਬਸ ਮੈਂ ਤੜਕਾ ਲਗਾਉਣਾ ਸੀਗਾ ਸਬਜ਼ੀ ਨੂੰ, ਫਿਰ ਉਸ ਤੋਂ ਬਾਅਦ ਆਟਾ ਗੁੰਨਣਾ ਸੀ। ਫਿਰ ਕੋਈ ਮੈਂ ਜ਼ਿਆਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਵਿੱਚ ਜ਼ਿਆਦਾ ਕੁਛ ਹੈ ਨਹੀਂ ਸੀ। ਆਪਾਂ ਜਾਣਾ ਸੀਗਾ ਹਨੀ ਨੂੰ ਸਾਈਕਲ ਵਗੈਰਾ ਸਿਖਾਉਣ, ਫਿਰ ਆਪਾਂ ਜਾ ਹੀ ਨਹੀਂ ਪਾਏ, ਕਿਉਂਕਿ ਨਾ ਹਨੀ ਚਲੀ ਗਈ ਭੂਆ ਘਰ ਆਪਣੇ ਦੁਬਾਰਾ ਪੜ੍ਹਨ ਟਿਊਸ਼ਨ ਤੋਂ ਆ ਕੇ। ਅਤੇ ਇੱਥੇ ਆਟਾ ਗੁੰਨਿਆ ਅਤੇ ਇਸ ਤੋਂ ਬਾਅਦ ਰੋਟੀ ਪਾਣੀ ਦੀ ਤਿਆਰੀ ਵਿੱਚ ਲੱਗ ਗਈ ਸੀ। ਅਗਰ ਤੁਹਾਨੂੰ ਮੇਰਾ ਵਲੋਗ ਪਸੰਦ ਆਉਂਦਾ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੈਸੇ ਤੁਸੀਂ ਬਹੁਤ ਵਧੀਆ ਵਧੀਆ ਕਮੈਂਟ ਕਰਦੇ, ਮੈਨੂੰ ਬਹੁਤ ਪਸੰਦ ਹੈ। ਕਿਸੇ ਕਿਸੇ ਦਾ ਨਹੀਂ ਵੀ ਰਿਪਲਾਈ ਦਿੱਤਾ ਜਾਂਦਾ, ਗੁੱਸਾ ਨਾ ਕਰਿਆ ਕਰੋ, ਕਿਉਂਕਿ ਕੋਈ ਨਾ ਕੋਈ ਰਹਿ ਜਾਂਦਾ। ਪਰ ਫਿਰ ਵੀ ਮੈਂ ਉਨ ਕੋਸ਼ਿਸ਼ ਕਰਨੀ ਆ ਕਿ ਸਭ ਦੇ ਕਮੈਂਟ ਦੇ ਕਮੈਂਟਾਂ ਦਾ ਜਵਾਬ ਦਿਆ ਕਰਾਂ। ਅਤੇ ਇਸੇ ਨਾਲ ਮੈਂ ਕਰਦੀ ਹਾਂ ਆਪਣੇ ਵਲੋਗ the and. ਅਗਰ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਡੀ ਪਹੁੰਚੇ। ਚਲੋ ਜੀ, ਓਕੇ, ਬਾਏ ਬਾਏ।